ਤੀਜੀ ਮਹਾਨ ਬਖਸ਼ਿਸ਼ ਫਿਰ ਇਹ ਕੀਤੀ, ਆਪਣੀ ਰਹਿੰਦੀ ਉਮਰ ਵੀ ਦੇ ਦਿੱਤੀ। ਤੇ ਜਿਸ ਦਿਨ ਉਮਰ ਦੀ ਬਖਸ਼ਿਸ਼ ਕੀਤੀ, ਭਾਈ ਸੰਤੋਖ ਸਿੰਘ ਜੀ ਇਹਦਾ ਜ਼ਿਕਰ ਕਰਦੇ ਨੇ, ਕਹਿੰਦੇ ਨੇ ਇਸ਼ਨਾਨ ਕਰਕੇ ਬੈਠੇ ਨੇ, ਛੇਤੀ ਨਾਲ ਆਪਣੀ ਬੱਚੀ ਨੂੰ ਵੇਖਿਆ ਤੇ ਰਸਨਾ ਤੋਂ ਇੱਕ ਬਚਨ ਕਹਿ ਦਿੱਤਾ ਜਿਹੜਾ ਕੋਈ ਵੀ ਬਾਪ ਆਪਣੀ ਬੇਟੀ ਨੂੰ ਨਹੀਂ ਕਹਿ ਸਕਦਾ। ਉਹ ਬਚਨ ਕੀ ਸੀ? ਕਹਿਣ ਲੱਗੇ, ਮੇਰੀਏ ਬੱਚੀਏ, ਜੇ ਤੇਰਾ ਪਤੀ ਰਾਮਦਾਸ ਨਾ ਰਵੇ ਤੇ ਦੱਸ ਤੂੰ ਕੀ ਕਰੇ? ਬੀਬੀ ਭਾਨੀ ਜੀ ਬੜੇ ਸਿਆਣੇ ਸਨ, ਸਮਝ ਗਏ ਪਿਤਾ ਦੀ ਰਸਨਾ ਤੋਂ ਨਿਕਲੇ ਹੋਏ ਬੋਲ ਤ੍ਰੈ ਕਾਲ ਸੱਤ ਨੇ, ਕਦੇ ਝੂਠ ਨਹੀਂ ਹੋਣੇ। ਜਿਹੜੀ ਉਸ ਵੇਲੇ ਦੀ ਸੁਹਾਗ ਦੀ ਨਿਸ਼ਾਨੀ ਸੀ, ਉਹ ਲਾਹ ਕੇ ਪਿਤਾ ਜੀ ਦੇ ਚਰਨਾਂ ਵਿੱਚ ਰੱਖ ਦਿੱਤੀ। ਪਿਤਾ ਜੀ, ਜੇ ਇਹ ਹੀ ਹੁਕਮ ਹੈ ਤੇ ਮੈਂ ਫਿਰ ਕੀ ਕਰਨਾ? ਮੈਂ ਤੇ ਜਿਹੜਾ ਇੱਕ ਵਿਧਵਾ ਦਾ ਧਰਮ ਹੈ, ਮੈਂ ਉਹਦਾ ਪਾਲਣ ਕਰਾਂਗੀ। ਤੇ ਪਾਤਸ਼ਾਹ ਕਹਿਣ ਲੱਗੇ, ਮੇਰੀਏ ਬੱਚੀਏ, ਤੂੰ ਸੁਹਾਗ ਦੀ ਨਿਸ਼ਾਨੀ ਪਾ ਲੈ, ਤੇਰੇ ਭਾਣੇ ਦੀ ਅਜੇ ਜਗਤ ਨੂੰ ਬੜੀ ਲੋੜ ਪੈਣੀ ਹੈ। ਭਾਨੀ ਤੋਂ ਭਾਵ ਹੈ ਜਿਹੜੀ ਭਾਣੇ ਵਿੱਚ ਰਹਿਣ ਵਾਲੀ ਹੋਵੇ। ਇਹ ਮਾਂ ਭਾਨੀ ਦਾ ਹੀ ਭਾਣਾ ਸੀ ਜਿਹੜਾ ਤੱਤੀ ਤਵੀ ਤੇ ਬਹਿ ਕੇ ਵੀ ਗੀਤ ਗਾ ਰਿਹਾ ਸੀ, ਤੇਰਾ ਕੀਆ ਮੀਠਾ ਲਾਗੈ ਹਰ ਨਾਮ ਪਦਾਰਥ ਨਾਨਕ ਮੰਗੈ। ਪਿਤਾ ਜੀ, ਪਹਿਲਾਂ ਸੁਹਾਗ ਦੀ ਨਿਸ਼ਾਨੀ ਲੁਹਾਈ ਕਿਉਂ ਜੇ? ਤੇ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਤੇਰੇ ਪਤੀ ਰਾਮਦਾਸ ਦੀ ਉਮਰ ਕੇਵਲ ਅੱਜ ਦਾ ਦਿਨ ਹੈ, ਅੱਜ ਪੂਰੀ ਹੋ ਜਾਣੀ ਹੈ। ਤੇ ਸਤਿਗੁਰੂ ਜੀ, ਫਿਰ ਹੁਣ ਕੀ ਕਿਰਪਾ ਕਰੋਗੇ? ਤੇ ਪਾਤਸ਼ਾਹ ਕਹਿਣ ਲੱਗੇ, ਹੁਣ ਮੈਂ ਆਪਣੀ ਰਹਿੰਦੀ ਉਮਰ ਤੇਰੇ ਪਤੀ ਰਾਮਦਾਸ ਨੂੰ ਦੇ ਕੇ ਉਹਨਾਂ ਦੀ ਥਾਂ ਤੇ ਮੈਂ ਆਪ ਪਰਲੋਕ ਗਮਨ ਕਰਾਂਗਾ।